ਸਤਿਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀਓ। ਦੁਹਰਾ। ਓਮ ਨਾਮ ਸਰਬੱਤ ਕਾ ਰਾਜਾ, ਘਟ ਘਟ ਮੈਂ ਪ੍ਰਵੇਸ਼, ਬ੍ਰਹਮਾ ਵਿਸ਼ਨੂੰ ਚਤਾਰ ਦੇ, ਸ਼ੇਸ਼ ਗਣੇਸ਼ ਮਹੇਸ਼। ਪਰਮੇਸ਼ਰ ਕੀ ਕੀਰਤੀ ਗੁਰਮੁਖ ਧਰੋ ਧਿਆਨ, ਜੋ ਜੋ ਸੁਣੇ ਪ੍ਰੀਤ ਸੰਗ ਜਨਮ ਜਨਮ ਦੁਖ ਜਾਣ। ਜਗਤ ਗੁਰੂ ਰਤਨਾਕਰ ਮਾਧੋ ਵਾਲਮੀਕ ਭਗਵਾਨ। ਜੋ ਸਿਮਰੇ ਭਵ ਸਾਗਰ ਤਰੈ, ਸੱਚਖੰਡ ਮਿਲੇ ਸਥਾਨ। ਲਵ ਕੁਸ਼ ਵਾਂਗ ਪ੍ਰੀਤ ਕਰ, ਵਾਲ ਨ ਵਿੰਗਾ ਹੋਏ। ਗਿਆਨਨਾਥ ਗੁਰੂ ਅਮਰ ਹੈ, ਤੀਨ ਭਵਨ ਵਿੱਚ ਸੋਏ। ਪਾਠ ਸ਼ੁਰੂ ਕਰ ਪਾਠੀਆ ਸੂਰਜ ਸ਼ਿਵ ਦੇ ਨਾਲ, ਪੂਰਨ ਆਸਾਂ ਸਾਰੀਆਂ ਸਤਿਗੁਰੂ ਭੈ ਦਿਆਲ। ਸੁਪਨੇ ਵੀ ਜਮ ਨਾ ਦਿਸੇ, ਹਰ ਕਰ ਜਾਵੇ ਘਾਲ। ਲਾਵੇ ਤੇਰੀ ਹਾਜ਼ਰੀ ਪੂਰਨ ਪੁਰਖ ਅਕਾਲ। ਜਮ ਡੰਡਕ ਸਿਰ ਨਾ ਪੜੇ, ਨੇੜ ਨਾ ਆਵੇ ਕਾਲ। ਮਾਨ ਰਹੇ ਈਤ ਰਹੇ, ਦੁਸ਼ਮਣ ਹੋਵੇ ਮੀਤ। ਦੋਜਕ ਦੀ ਅਗ ਸੜ ਬਲੇ, ਦੁਸ਼ਟ ਦਮਨ ਕੀ ਭੀਤ। ਤਪਤ ਬੁਝੇ ਤਨ ਮਨ ਰਹੇ, ਹਰਦਮ ਠੰਡੜਾ ਸੀਤ। ਹਰ ਘਰ ਵਿੱਚ ਹਾਥ ਦੇ, ਬਿਗਨ ਪੜੇ ਨਾ ਕੋਇ। ਕੋੜ ਜਨਮ ਸੰਕਟ ਮਿਟੇ, ਦਰਸ਼ ਹਰੀ ਕਾ ਹੋਏ। ਧੋ ਦੇਵੇ ਪਰਮਾਤਮਾ ਮਮਤਾ ਕੀ ਸਭ ਦਾਗ, ਲਾਗ ਨ ਜਾਵੇ ਤੈਂਡੜੇ ਤਨ ਕੋਠੇ ਕੋ ਆਗ। ਪਰਮੇਸ਼ਰ ਦੇ ਨਾਮ ਦਾ ਲਗਾ ਰਹੇ ਵਰਾਗ, ਲਾ ਦੇਵੇ ਹਰ ਨਾਮ ਕਾ ਮਨ ਚੰਚਲ ਕੋ ਜਾਗ। ਹੰਸ ਬਣੇ ਹਰ ਬੂਝ ਕੇ, ਬੇਸ਼ਕ ਕਾਲਾ ਕਾਂਗ। ਗਿਆਨ ਜਪਣ ਭਗਵੰਤ ਕੋ, ਅਵਲ ਜਿਨ੍ਹਾਂ ਦੇ ਭਾਗ। ਦੀਕਸ਼ਾ ਆਪਣੀ ਦੇ ਮੁਝੇ, ਸਭ ਦੁਨੀਆ ਦੇ ਨੰਤ।